ਇਸ ਸੋਮਵਾਰ ਤੋਂ ਲੈ ਕੇ ਅੱਜ ਤੱਕ ਮੇਰਾ ਇੱਕ ਵੀ ਟਰੱਕ ਫਲੋਰੀਡਾ ਨਹੀਂ ਗਿਆ, ਜਦੋਂ ਕਿ ਹਰ ਰੋਜ਼ ਸਾਡੇ ਤਿੰਨ ਤੋਂ ਚਾਰ ਟਰੱਕ ਫਲੋਰੀਡਾ ਵਿੱਚ ਹੁੰਦੇ ਸਨ।
ਟਰੱਕ ਹਾਦਸੇ ਵਾਲੇ ਹਰਜਿੰਦਰ ਦਾ ਕੇਸ ਹੁਣ ਹੋਰ ਗੰਭੀਰ ਹੁੰਦਾ ਜਾ ਰਿਹਾ ਹੈ। ਇਸ ਮਾਮਲੇ ਵਿੱਚ ਹੁਣ ਸਰਕਾਰ ਕਿਸੇ ਵੀ ਵੇਲੇ ਕੋਈ ਵੀ ਫੈਸਲਾ ਸੁਣਾ ਸਕਦੀ ਆ। ਤੇ ਹੁਣ ਅਮਰੀਕਾ ਦੇ ਫਲੋਰੀਡਾ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜੋ ਕਿ ਇੱਕ ਪੰਜਾਬੀ ਭਰਾ ਵੱਲੋਂ ਸਾਂਝੀ ਕੀਤੀ ਗਈ ਆ। ਤੁਸੀਂ ਵੀ ਇਹ ਵੀਡੀਓ ਦੇਖੋ, ਪਰ ਵੀਡੀਓ ਦੇਖਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।
ਫਲੋਰੀਡਾ ਸਰਕਾਰ ਨੇ ਐਲਾਨ ਕੀਤਾ ਹੈ ਕਿ ਉਹਨਾਂ ਨੇ ਆਪਣੀਆਂ ਸਾਰੀਆਂ ਵੇਜ ਸਟੇਸ਼ਨਾਂ, ਖੇਤੀਬਾੜੀ ਜਾਂਚ ਸਟੇਸ਼ਨਾਂ ਨੂੰ ਇਮੀਗ੍ਰੇਸ਼ਨ ਚੈੱਕ ਪੁਆਇੰਟਸ ਵਿੱਚ ਬਦਲ ਦਿੱਤਾ ਹੈ। ਉੱਥੇ ਆਈ ਸੀ ਈ ਏਜੰਟ ਹਨ, ਸਥਾਨਕ ਕਾਨੂੰਨ ਲਾਗੂ ਕਰਨ ਵਾਲੇ ਅਧਿਕਾਰੀ ਹਨ, ਜੋ ਲਗਭਗ ਹਰ ਟਰੱਕ ਰੋਕਦੇ ਹਨ, ਇਹ ਯਕੀਨੀ ਬਣਾਉਣ ਲਈ ਕਿ ਉਹਨਾਂ ਕੋਲ ਠੀਕ ਕਾਗਜ਼ਾਤ ਹਨ, ਉਹਨਾਂ ਕੋਲ ਗ੍ਰੀਨ ਕਾਰਡ ਹੈ ਜਾਂ ਉਹ ਨਾਗਰਿਕ ਹਨ। ਜੇ ਉਹਨਾਂ ਕੋਲ ਵਰਕ ਪਰਮਿਟ ਹੈ ਤਾਂ ਉਹਨਾਂ ਨੂੰ ਜਾਂ ਤਾਂ ਰਾਜ ਤੋਂ ਬਾਹਰ ਕਰ ਰਹੇ ਹਨ ਜਾਂ ਫਿਰ ਉਹਨਾਂ ਨੂੰ ਅੰਗਰੇਜ਼ੀ ਦਾ ਟੈਸਟ ਦੇਣਾ ਪੈਂਦਾ ਹੈ। ਇਸ ਸੋਮਵਾਰ ਤੋਂ ਲੈ ਕੇ ਅੱਜ ਤੱਕ ਮੇਰਾ ਇੱਕ ਵੀ ਟਰੱਕ ਫਲੋਰੀਡਾ ਨਹੀਂ ਗਿਆ, ਜਦੋਂ ਕਿ ਹਰ ਰੋਜ਼ ਸਾਡੇ ਤਿੰਨ ਤੋਂ ਚਾਰ ਟਰੱਕ ਫਲੋਰੀਡਾ ਵਿੱਚ ਹੁੰਦੇ ਸਨ। ਸੋਮਵਾਰ ਤੋਂ ਬਾਅਦ ਸਾਡੇ ਕੋਈ ਵੀ ਟਰੱਕ ਫਲੋਰੀਡਾ ਦੇ ਨੇੜੇ ਵੀ ਨਹੀਂ ਗਿਆ। ਮੇਰੇ ਗਾਹਕ ਨਾਰਾਜ਼ ਹਨ। ਉਹ ਚਾਹੁੰਦੇ ਹਨ ਕਿ ਅਸੀਂ ਉਹਨਾਂ ਦਾ ਸਮਾਨ ਪਹਿਲਾਂ ਵਾਂਗ ਪਹੁੰਚਾਈਏ। ਅਸੀਂ ਉਹਨਾਂ ਨੂੰ ਸਮਝਾਇਆ ਹੈ, ਉਹ ਸਾਨੂੰ ਸਮਝਦੇ ਹਨ, ਪਰ ਫਿਰ ਵੀ ਇਸ ਨਾਲ ਉਹਨਾਂ ਦੇ ਕਾਰੋਬਾਰ ਤੇ ਅਸਰ ਪੈਂਦਾ ਹੈ ਅਤੇ ਜਦੋਂ ਉਹਨਾਂ ਤੇ ਅਸਰ ਪੈਂਦਾ ਹੈ ਤਾਂ ਸਾਡੇ ਤੇ ਵੀ ਅਸਰ ਪੈਂਦਾ ਹੈ। ਬਹੁਤ ਸਾਰੇ ਡਰਾਈਵਰ ਹੁਣ ਫਲੋਰੀਡਾ ਜਾਣ ਤੋਂ ਪਿੱਛੇ ਹਟ ਰਹੇ ਹਨ। ਇਹ ਸਿਰਫ ਵਰਕ ਪਰਮਿਟ ਵਾਲਿਆਂ ਨਾਲ ਨਹੀਂ ਹੋ ਰਿਹਾ, ਕੁਝ ਗ੍ਰੀਨ ਕਾਰਡ ਵਾਲਿਆਂ ਨਾਲ ਵੀ। ਮੇਰੇ ਕੋਲ ਇੱਕ ਟੀਮ ਹੈ, ਪਤੀ ਪਤਨੀ ਦੀ ਟਰੱਕ ਡਰਾਈਵਰ ਟੀਮ। ਉਹ ਦੋ ਹਜ਼ਾਰ ਪੰਦਰਾਂ ਤੋਂ ਮੇਰੇ ਨਾਲ ਚਲਾ ਰਹੇ ਹਨ। ਪਿਛਲੇ ਜੁਲਾਈ ਨੂੰ ਦਸ ਸਾਲ ਪੂਰੇ ਹੋਏ। ਉਸ ਟੀਮ ਵਿੱਚ ਪਤੀ ਗ੍ਰੀਨ ਕਾਰਡ ਵਾਲਾ ਹੈ, ਉਹ ਇੱਥੇ ਵੀਹ ਤੋਂ ਪੱਚੀ ਸਾਲ ਤੋਂ ਰਹਿ ਰਿਹਾ ਹੈ, ਪਰ ਉਸਨੇ ਕਦੇ ਨਾਗਰਿਕਤਾ ਨਹੀਂ ਲਈ। ਉਹ ਦੋਵੇਂ ਹਿਸਪੈਨਿਕ ਜੋੜਾ ਹਨ, ਪਤਨੀ ਇੱਥੇ ਪੈਦਾ ਹੋਈ ਸੀ। ਸੋਮਵਾਰ ਰਾਤ ਉਹਨਾਂ ਨੇ ਮੈਨੂੰ ਕਾਲ ਕੀਤੀ ਕਿ ਉਹ ਫਲੋਰੀਡਾ ਨਹੀਂ ਜਾਣਾ ਚਾਹੁੰਦੇ। ਮੈਂ ਹੈਰਾਨ ਹੋ ਗਿਆ। ਮੈਂ ਕਿਹਾ, ਕਿਉਂ? ਤੁਹਾਡੀ ਸਾਰੀ ਪੇਪਰ ਵਰਕ ਠੀਕ ਹੈ, ਤੁਹਾਡੀ ਇਮੀਗ੍ਰੇਸ਼ਨ ਸਟੇਟਸ ਠੀਕ ਹੈ। ਪਤਨੀ ਨੇ ਮੈਨੂੰ ਸਮਝਾਇਆ। ਉਹ ਕਹਿੰਦੀ ਹੈ ਕਿ ਉਸ ਦਾ ਪਤੀ ਸੋਚਦਾ ਹੈ ਕਿ ਉਸ ਦੀ ਅੰਗਰੇਜ਼ੀ ਚੰਗੀ ਨਹੀਂ। ਫਲੋਰੀਡਾ ਦੀ ਕਾਨੂੰਨ ਪ੍ਰਬੰਧਕੀ ਉਸ ਨੂੰ ਟੈਸਟ ਦੇਣ ਲਈ ਬੁਲਾ ਸਕਦੀ ਹੈ ਅਤੇ ਜੇ ਉਹ ਟੈਸਟ ਵਿੱਚ ਠੀਕ ਨਾ ਕਰ ਸਕਿਆ ਤਾਂ ਉਸ ਨੂੰ ਚਲਾਨ ਹੋ ਸਕਦਾ ਹੈ ਜਾਂ ਫਿਰ ਗ੍ਰਿਫਤਾਰ ਵੀ ਕੀਤਾ ਜਾ ਸਕਦਾ ਹੈ। ਅਸੀਂ ਨਹੀਂ ਜਾਣਦੇ। ਉਹ ਕਹਿੰਦੇ ਹਨ ਕਿ ਉਹ ਇਸ ਸਭ ਵਿੱਚ ਨਹੀਂ ਪੈਣਾ ਚਾਹੁੰਦੇ। ਉਹਨਾਂ ਦੇ ਘਰ ਵਿੱਚ ਪੋਤੇ-ਪੋਤੀਆਂ ਹਨ। ਇਹ ਮਾਮਲਾ ਹੁਣ ਸਿਰਫ ਵਰਕ ਪਰਮਿਟ ਵਾਲਿਆਂ ਜਾਂ ਨਵੇਂ ਆਏ ਲੋਕਾਂ ਨੂੰ ਨਹੀਂ ਪ੍ਰਭਾਵਿਤ ਕਰ ਰਿਹਾ, ਸਗੋਂ ਹੋਰਾਂ ਨੂੰ ਵੀ। ਮੇਰੇ ਵਿਚਾਰ ਵਿੱਚ ਇਹ ਠੀਕ ਨਹੀਂ। ਜੋ ਕੁਝ ਵੀ ਉਸ ਹਾਦਸੇ ਵਿੱਚ ਹੋਇਆ, ਉਹ ਬਹੁਤ ਦੁਖਦਾਈ ਸੀ ਅਤੇ ਮੈਂ ਉਸ ਪਰਿਵਾਰ ਲਈ ਦੁਆ ਕਰਦਾ ਹਾਂ। ਪਰ ਜਿਹੜੇ ਲੋਕ ਇਸ ਘਟਨਾ ਨੂੰ ਆਪਣੇ ਸਿਆਸੀ ਮਕਸਦਾਂ ਲਈ ਵਰਤ ਰਹੇ ਹਨ, ਉਹਨਾਂ ਦੇ ਇਰਾਦੇ ਸਾਫ਼ ਨਹੀਂ ਲੱਗਦੇ।
ਇਹ ਅਮਰੀਕਾ ਜਾਂ ਅਮਰੀਕੀਆਂ ਦੇ ਹਿੱਤ ਵਿੱਚ ਨਹੀਂ। ਇਸ ਵੇਲੇ ਸਾਨੂੰ ਸਾਰੇ ਇਕੱਠੇ ਬੈਠ ਕੇ ਹੱਲ ਕੱਢਣਾ ਚਾਹੀਦਾ ਹੈ, ਨਾ ਕਿ ਇੱਕ ਦੂਜੇ ਉੱਤੇ ਉਂਗਲ ਚੁੱਕਣ ਨਾਲ। ਕਿਸਨੇ ਕੀਤਾ, ਕੌਣ ਕਰ ਰਿਹਾ ਹੈ, ਕਿਹੜਾ ਸੂਬਾ, ਕਿਹੜਾ ਧਰਮ, ਇਹ ਸਭ ਗੱਲਾਂ ਕੋਈ ਹੱਲ ਨਹੀਂ ਲਿਆਉਂਦੀਆਂ।